ਬੇਹਿੰਮਤੇ ਜੋ ਬੈਠ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸਿੰਨਾ ਪੱਥਰਾਂ ਦਾ। ਕ੍ਰਿਸ਼ਨ ਕੁਮਾਰ ਇੱਥੇ ਇੱਕ ਬਰੋਟੇ ਦੇ ਇਸ ਦਰਖਤ ਦੇ ਥੱਲੇ ਪੈਂਚਰਾਂ ਦੀ ਦੁਕਾਨ ਚਲਾਉਂਦੇ ਨੇ, ਤਾਂ ਪਰ ਇਹ ਤਿਆਰੀ ਜਿਹੜੀ ਹੈ ਉਹ PCS ਦੀ ਤਿਆਰੀ ਕਰਦੇ ਨੇ।
ਮੈਂ ਗਰੀਬੀ ਬਹੁਤ ਕੱਟੀ ਜੀ।
ਹਾਂ।
ਤੇ ਮੈਂ ਕਿਹਾ ਮਤਲਬ ਮੈਂ ਇਸ ਤਰ੍ਹਾਂ ਜ਼ਿੰਦਗੀ ਕੱਟਣਾ ਨਹੀਂ ਚਾਹੁੰਦਾ।
ਹਾਂ।
ਮੈਂ ਪੜ੍ਹ ਲਿਖ ਕੇ ਮੈਂ ਮਤਲਬ ਕੋਈ ਆਪਣਾ ਬੜਾ ਅਫਸਰ ਬਣਨਾ ਚਾਹੁੰਦਾ ਜੀ।
ਅਸੀਂ ਦੇਖ ਰਹੇ ਹਾਂ ਕਿ ਜਿਹੜਾ ਤੁਹਾਡੇ ਸਰੀਰਕ ਜਿਹੜੀ ਸਥਿਤੀ ਹੈ ਉਹ ਵੀ ਠੀਕ ਨਹੀਂ, ਉਸ ਦੇ ਬਾਵਜੂਦ ਤੁਸੀਂ ਸਖਤ ਮਿਹਨਤ ਕਰਦੇ ਹੋ, ਪੈਂਚਰ ਲਾ ਰਹੇ ਹੋ।
ਕਰਨ ਵਾਲਾ ਬੰਦਾ ਉਹ ਸਭ ਕੁਝ ਕਰ, ਕੀ ਨਹੀਂ ਕਰ ਸਕਦਾ ਜੀ।
ਹੂੰ
ਜੇ ਇਨਸਾਨ ਚਾਹੇ ਕੀ ਨਹੀਂ ਕਰ ਸਕਦਾ, ਸਭ ਕੁਝ ਕਰ ਸਕਦਾ ਜੀ।
ਹੂੰ
ਹਿੰਮਤ ਹੋਣੀ ਚਾਹੀਦੀ ਬੰਦੇ ਦੀ, ਹੌਸਲਾ ਹੋਣਾ ਚਾਹੀਦਾ ਜੀ। ਬਚਪਨ ਤੋਂ ਉਰੇ ਰਿਹਾ ਜੀ।
ਤਾਂ ਕਰਕੇ ਦਿਲ ਨਹੀਂ ਕੀਤਾ ਬਰੋਡਾ ਜਾਣ ਨੂੰ।
ਹਾਂ, ਅੱਜ ਤੋਂ ਗੁਰਦੁਆਰਾ ਸਾਹਿਬ ਮੈਂ ਬਚਪਨ ਉਰੀ ਬੀਤਿਆ ਗੁਰਦੁਆਰਾ ਸਾਹਿਬ ਕਰ।
ਗੁਰਦੁਆਰਾ ਸਾਹਿਬ 'ਚ।
ਹਾਂਜੀ। ਸੁਪਨੇ ਵੀ ਬੜੇ ਹੀ ਹੈ ਯਾਰ ਮੇਰੇ, ਤਾਂ ਮੈਂ ਯਾਰ ਕੁਛ ਸੋਚਿਆ ਨਹੀਂ ਵਿਆਹ ਵੂਹ ਬਾਰੇ ਵੀ, ਸੁਪਨੇ ਬੜੇ ਹੀ ਹੈ।
ਹਾਂ ਹਾਂ
ਜਿੰਨਾ ਉਹਦਾ ਆਪਣੀ ਹਾਰਡ ਵਰਕਿੰਗ ਕਰੋ, ਸਕਸੈਸਫੁਲ ਬਣੋ।
ਹਾਂ। ਬੇਹਿੰਮਤੇ ਜੋ ਬੈਠ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸਿੰਨਾ ਪੱਥਰਾਂ ਦਾ। ਜੀ ਹਾਂ, ਅਨਮਿਊਟ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਆ ਕੁਲਵਿੰਦਰ ਸਿੰਘ। ਮੈਂ ਜੋ ਸਤਰਾਂ ਬੋਲੀਆਂ ਨੇ, ਸਤਰਾਂ ਕ੍ਰਿਸ਼ਨ ਕੁਮਾਰ ਹੋਣਾ ਦੇ ਲਈ ਬੋਲੀਆਂ ਨੇ। ਕ੍ਰਿਸ਼ਨ ਕੁਮਾਰ ਮੇਰੇ ਨਾਲ ਮੌਜੂਦ ਨੇ ਤੇ ਤੁਹਾਨੂੰ ਇਹਨਾਂ ਦੇ ਨਾਲ ਅੱਜ ਗੱਲਬਾਤ ਕਰਾਉਂਦੇ ਆ। ਇਹਨਾਂ ਦੇ ਨਾਲ ਗੱਲਬਾਤ ਕਰਨ ਦਾ ਸਬੱਬ ਜਿਹੜਾ ਹੈ ਉਹ ਤਾਂ ਬਣਿਆ ਕਿ ਕ੍ਰਿਸ਼ਨ ਕੁਮਾਰ ਇੱਥੇ ਇੱਕ ਬਰੋਟੇ ਦੇ ਇਸ ਦਰਖਤ ਦੇ ਥੱਲੇ ਪੈਂਚਰਾਂ ਦੀ ਦੁਕਾਨ ਚਲਾਉਂਦੇ ਨੇ, ਤਾਂ ਪਰ ਇਹ ਤਿਆਰੀ ਜਿਹੜੀ ਹੈ ਉਹ PCS ਦੀ ਤਿਆਰੀ ਕਰਦੇ ਨੇ। ਤਾਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਕ੍ਰਿਸ਼ਨ ਕੁਮਾਰ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਅਨਮਿਊਟ ਤੇ।
ਸਤਿ ਸ਼੍ਰੀ ਅਕਾਲ ਜੀ।
ਤਾਂ ਪਹਿਲਾਂ ਇਹ ਦੱਸੋ ਕਿ ਤੁਸੀਂ ਜੋ ਕੁਝ ਜਾਣਕਾਰੀ ਸਾਡੇ ਕੋਲ ਹੈ ਕਿ ਤੁਸੀਂ PCS ਦੀ ਤਿਆਰੀ ਕਰਦੇ ਹੋ, ਕਿੰਨਵਾਂ ਅਟੈਂਪਟ ਆ ਤੁਹਾਡਾ?
ਫਸਟ ਟਾਈਮ ਹੈ ਜੀ ਹਜੇ ਤਾਂ।
ਹਜੇ ਫਸਟ ਅਟੈਂਪਟ ਆ।
ਹਾਂਜੀ।
ਕਿੰਨੇ ਸਮੇਂ ਤੋਂ ਤਿਆਰੀ ਕਰ ਰਹੇ ਹੋ?
2-3 ਸਾਲ ਹੋ ਗਏ ਵੀਰੇ।
2-3 ਸਾਲ ਹੋ ਗਏ।
ਪਰਿਵਾਰ 'ਚ ਕੌਣ ਕੌਣ ਆ ਤੁਹਾਡੇ?
ਪਰਿਵਾਰ 'ਚ ਮੋਮ ਡੈਡ ਹੈ ਨਹੀਂ, ਐਕਸਪਾਇਰ ਹੈ ਜੀ ਉਹ ਤਾਂ। ਮੰਮੀ ਡੈਡੀ ਹੈ ਨਹੀਂ।
ਮੋਮ ਡੈਡ ਹੈ ਨਹੀਂ ਤੁਹਾਡੇ, ਮੰਮੀ ਡੈਡੀ ਹੈ ਨਹੀਂਗੇ।
ਨਹੀਂ, ਹਾਂਜੀ।
ਠੀਕ ਹੈ, ਹੋਰ ਕੌਣ ਕੌਣ ਆ?
ਉਹ ਭਾਈ ਹੈ ਬੜਾ, ਉਹ ਘਰੇ ਰਹਿੰਦਾ ਉੱਥੇ ਹੀ।
ਅੱਛਾ, ਤੇ ਹੋਰ?
ਉਹ ਕੋਈ ਨਹੀਂ ਜੀ।
ਤੇ ਕਿਵੇਂ ਦਿਮਾਗ 'ਚ ਆਇਆ ਕਿ ਮੈਂ ਜਿਹੜਾ ਇਹ ਪੈਂਚਰਾਂ ਦੀ ਦੁਕਾਨ ਚਲਾਉਂਦੇ ਚਲਾਉਂਦੇ ਤੁਹਾਡੇ ਕਿਵੇਂ ਦਿਮਾਗ 'ਚ ਆ ਗਿਆ ਕਿ ਮੈਂ PCS ਦੀ ਤਿਆਰੀ ਕਰਨੀ ਹੈ?
ਮੈਂ ਵੀ ਜਦੋਂ ਪੜ੍ਹਾਈ ਸਟਾਰਟ ਕੀਤੀ ਨਾ, ਮੈਂ ਸੋਚਿਆ ਜੀ ਕਿ ਮੈਂ ਪੜ੍ਹ ਲਿਖ ਕੇ ਅਫਸਰ ਬਣੂੰਗਾ ਕੁਛ ਨਾ ਕੁਛ।
ਹਾਂ, ਅਸੀਂ ਦੇਖ ਰਹੇ ਹਾਂ ਕਿ ਜਿਹੜਾ ਤੁਹਾਡੇ ਸਰੀਰਕ ਜਿਹੜੀ ਸਥਿਤੀ ਹੈ ਉਹ ਵੀ ਠੀਕ ਨਹੀਂ, ਉਸ ਦੇ ਬਾਵਜੂਦ ਤੁਸੀਂ ਸਖਤ ਮਿਹਨਤ ਕਰਦੇ ਹੋ, ਪੈਂਚਰ ਲਾ ਰਹੇ ਹੋ।
ਹਾਂਜੀ। ਹਾਂਜੀ।
ਤੇ ਪੜ੍ਹਾਈ ਤੁਸੀਂ ਕਿੱਥੋਂ ਕੀਤੀ?
ਮੈਂ ਪੜ੍ਹਾਈ ਮੈਂ ਇੱਥੇ ਮਾਤਾ ਜੀ ਕਾਲਜ ਤੋਂ ਕੀਤੀ ਸਰ।
ਮਾਤਾ ਗੁਜਰੀ ਕਾਲਜ ਫਤਿਹਗੜ੍ਹ ਸਾਹਿਬ ਤੋਂ।
ਹਾਂਜੀ ਹਾਂਜੀ, ਫਤਿਹਗੜ੍ਹ ਸਾਹਿਬ ਤੋਂ।
ਠੀਕ ਹੈ, ਤੇ ਗ੍ਰੈਜੂਏਸ਼ਨ ਕੀਤੀ ਹੈ ਜਾਂ ਅੱਗੇ ਉਹ ਪੋਸਟ ਗ੍ਰੈਜੂਏਸ਼ਨ ਕੀਤੀ ਹੈ?
ਗ੍ਰੈਜੂਏਸ਼ਨ ਹੈ ਜੀ।
ਗ੍ਰੈਜੂਏਸ਼ਨ ਕੀਤੀ ਹੈ।
ਹਾਂਜੀ।
ਤਾਂ ਇਹ ਕਿਸ ਤਰ੍ਹਾਂ ਦਿਮਾਗ 'ਚ ਕਿੱਦਾਂ ਆਇਆ ਕਿ ਮੈਂ PCS ਦੀ ਤਿਆਰੀ ਕਰਨੀ ਆ?
ਵੈਸੇ ਜੀ ਮੈਂ ਗਰੀਬੀ ਬਹੁਤ ਕੱਟੀ ਜੀ, ਤੇ ਮੈਂ ਕਿਹਾ ਮਤਲਬ ਮੈਂ ਇਸ ਤਰ੍ਹਾਂ ਜ਼ਿੰਦਗੀ ਕੱਟਣਾ ਨਹੀਂ ਚਾਹੁੰਦਾ।
ਹਾਂ ਹਾਂ
ਮੈਂ ਪੜ੍ਹ ਲਿਖ ਕੇ ਮੈਂ ਮਤਲਬ ਕੋਈ ਆਪਣਾ ਬੜਾ ਅਫਸਰ ਬਣਨਾ ਚਾਹੁੰਦਾ ਸੀ।
ਹਾਂ। ਇਹ ਬਚਪਨ ਤੋਂ ਹੀ ਸੁਪਨਾ ਸੀ ਜਾਂ ਕੋਈ ਹੋਰ ਕਾਰਨ ਸਬੱਬ ਬਣਿਆ?
ਤੇ ਬਾਅਦ ਵਿੱਚ ਹੋਇਆ ਜੀ, ਉਹ ਪੜ੍ਹਦੇ ਪੜ੍ਹਦੇ ਹੋ ਗਿਆ ਜੀ।
ਉਹ ਕਿਵੇਂ? ਜਦੋਂ ਪੜ੍ਹ ਰਹੇ ਸੀ ਉਦੋਂ ਤੁਹਾਡੇ ਜ਼ਿਹਨ ਦੇ ਵਿੱਚ ਆਇਆ ਕਿ ਮੈਂ PCS ਕਰਨੀ ਹੈ।
ਹਾਂਜੀ ਹਾਂਜੀ ਹਾਂਜੀ।
ਤਾਂ ਫਿਰ ਹੁਣ ਕਿਸ ਤਰ੍ਹਾਂ ਚੱਲ ਰਿਹਾ ਹੈ ਗੁਜ਼ਾਰਾ, ਕਿਸ ਤਰ੍ਹਾਂ ਚੱਲ ਰਿਹਾ ਹੈ? PCS ਦੀ ਤਿਆਰੀ ਹੈ, ਉਹਦੇ ਲਈ ਸਮਾਂ ਮਿਲ ਜਾਂਦਾ ਤੁਹਾਨੂੰ?
ਗੁਜ਼ਾਰਾ ਬਹੁਤ ਟਫ ਹੈ ਜੀ। ਪਰ ਰਾਤ ਨੂੰ ਪੜ੍ਹਨਾ 5-6 ਘੰਟੇ ਜੀ, ਜਿੰਨਾ ਟਾਈਮ ਮਿਲਦਾ।
ਰਾਤ ਨੂੰ ਪੜ੍ਹਦੇ ਹੋ।
ਹਾਂਜੀ।
ਤੇ ਰਹਿਣ ਦਾ ਹਿੱਲਾ ਵਸੀਲਾ ਕਿਵੇਂ ਆ?
ਇਹਦਾ ਰੈਂਟ 'ਤੇ ਰਹਿੰਦਾ ਵੀਰ ਮੈਂ।
ਰੈਂਟ ਤੇ ਰਹਿੰਦੇ ਹੋ।
ਹਾਂਜੀ।
ਤੇ ਜੋ ਕੁਝ ਸਾਡੇ ਸਾਥੀ ਦੱਸਦੇ ਨੇ, ਕਹਿੰਦੇ ਕਿ ਤੁਸੀਂ ਰਾਤ ਨੂੰ ਕਈ ਵਾਰ ਇੱਥੇ ਲਾਈਟਾਂ ਦੇ ਥੱਲੇ ਬੈਠ ਕੇ ਵੀ ਪੜ੍ਹ ਰਹੇ ਹੁੰਦੇ ਹੋ।
ਨਹੀਂ ਸਰ, ਪਹਿਲਾਂ ਪੜ੍ਹਦਾ ਹੁੰਦਾ ਸੀ ਸਰ ਮੈਂ ਪਹਿਲਾਂ। ਹਾਂ, ਪਹਿਲਾਂ ਪੜ੍ਹਦਾ ਹੁੰਦਾ ਸੀ।
ਅੱਛਾ, ਥੋੜ੍ਹਾ ਜਿਹਾ ਦੱਸੋ ਆਪਣੇ ਬਾਰੇ ਹੋਰ।
ਹਾਂਜੀ। ਵੈਸੇ ਜੀ ਮੈਂ ਬੈਕਗਰਾਉਂਡ ਮੈਂ MP belong ਕਰਦਾ ਮੈਂ।
ਹੂੰ
ਬਰਥ ਮੇਰਾ ਉਰੇ ਦਾ ਹੀ ਹੈ।
ਹਾਂ
ਮੋਮ ਡੈਡੀ MP ਤੋਂ ਆਏ ਸੀ ਮੇਰੇ।
ਹਾਂ
ਹਾਂਜੀ। ਫਿਰ ਮੈਂ ਆਪਣੇ ਇੱਥੇ ਪੜ੍ਹਨ ਲੱਗਿਆ ਜੀ, ਮੈਂ ਇੱਥੇ ਅਸ਼ੋਕਾ ਸਿੰਘ ਸੈਂਟਰ ਸਰਹੰਦ, ਉੱਥੇ ਮੈਂ ਪਲੱਸ 2 ਕੀਤੀ ਹੈ।
ਹਾਂ ਹਾਂ,
ਉਹ ਤੋਂ ਬਾਅਦ ਮੈਂ ਉਰੇ ਆਪਣਾ BA ਕੀਤੀ ਮਾਤਾ ਜੀ ਕਾਲਜ ਤੋਂ ਜੀ।
ਠੀਕ ਹੈ।
ਹਾਂਜੀ, ਇੰਡੀਪੈਂਡੈਂਟ ਹੈ।
ਤੇ ਉਦੋਂ ਫਿਰ ਇਹ ਜਿਹੜਾ ਪੜ੍ਹਾਈ ਦਾ ਖਰਚਾ ਸੀ ਜਾਂ ਹੋਰ ਜਿਹੜਾ ਸਾਰੇ ਚੀਜ਼ਾਂ ਸੀ, ਉਦੋਂ ਤਾਂ ਤੁਸੀਂ ਹੁਣ ਤਾਂ ਪੈਂਚਰ ਪੂੰਚਰ ਲਾਉਂਦੇ ਹੋ, ਉਦੋਂ ਤਾਂ ਕੁਛ ਤਾਂ ਉਦੋਂ ਤੋਂ ਹੀ ਨਾਲ ਨਾਲ ਕਰ ਰਹੇ ਹੋ ਜਦੋਂ ਤੋਂ ਪੜ੍ਹਦੇ ਸੀ?
ਹਾਂਜੀ। ਨਹੀਂ, ਨਾਲ ਨਾਲ ਕਰਦਾ ਜੀ, ਨਾਲ ਨਾਲ ਜੀ ਮੈਂ। ਹਾਂਜੀ ਹਾਂਜੀ। 9 ਵਜੇ ਕੰਮ ਕਰਦਾ ਸੀ ਮੈਂ।
ਨੌਵੀਂ 'ਚ, ਨੌਵੀਂ ਕਲਾਸ ਤੋਂ ਤੁਸੀਂ ਦੁਕਾਨ ਕਰ ਰਹੇ ਹੋ ਪੈਂਚਰਾਂ ਦੀ, ਚਲਾ ਰਹੇ ਹੋ ਇਸੇ ਜਗ੍ਹਾ ਤੇ?
ਹਾਂ, 9 ਵਜੇ ਕੰਮ ਸਟਾਰਟ ਕੀਤਾ ਜੀ ਮੈਂ। ਹਾਂਜੀ ਹਾਂਜੀ ਹਾਂਜੀ, ਉਰੇ ਹੀ ਹੈ ਸਰ।
ਅੱਛਾ, ਤਾਂ ਉਦੋਂ ਇੱਥੇ ਤੋਂ ਹੀ ਪੜ੍ਹਾਈ ਕਰਦੇ ਰਹੇ ਤੁਸੀਂ?
ਹਾਂਜੀ ਹਾਂਜੀ
ਇਹ ਇੱਥੋਂ ਜਿਹੜਾ ਕਮਾਉਂਦੇ ਸੀ ਉਸੇ ਨਾਲ ਪੜ੍ਹਾਈ, ਤੇ ਉਸ ਤੋਂ ਬਾਅਦ ਗ੍ਰੈਜੂਏਸ਼ਨ ਤੱਕ ਤੁਸੀਂ ਪੜ੍ਹਾਈ ਕੀਤੀ, ਨਾਲ ਨਾਲ ਕੰਮ ਪੈਂਚਰਾਂ ਦਾ।
ਹਾਂਜੀ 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 ਸਰ।
ਤੇ ਹੁਣ ਤੁਸੀਂ ਸੋਚਿਆ ਕਿ ਮੈਂ PCS ਦੀ ਜਿਹੜਾ ਉਹ ਅਫਸਰ ਬਣਨਾ, PCS level ਦਾ, ਤੇ ਨਾਲ ਇਹ ਪੈਂਚਰ ਜਿਹੜੇ ਆ ਉਹ ਲਾਉਂਦੇ ਹੋ, ਤੇ ਫਿਰ ਇਹਦੇ ਚੋਂ ਸੰਭਵ ਹੋ ਸਕਦਾ ਸਾਰਾ ਕੁਝ?
ਜੋ ਕਰਨ ਨੂੰ ਸਭ ਕੁਛ ਹੋ ਸਕਦਾ ਜੀ।
ਹੂੰ
ਜੇ ਕਰਨ ਵਾਲਾ ਬੰਦਾ ਉਹ ਸਭ ਕੁਝ ਕਰ, ਕੀ ਨਹੀਂ ਕਰ ਸਕਦਾ ਜੀ।
ਹੂੰ
ਜੇ ਇਨਸਾਨ ਚਾਹੇ ਕੀ ਨਹੀਂ ਕਰ ਸਕਦਾ, ਸਭ ਕੁਝ ਕਰ ਸਕਦਾ ਜੀ।
ਹੂੰ
ਹਿੰਮਤ ਹੋਣੀ ਚਾਹੀਦੀ ਬੰਦੇ ਦੀ, ਹੌਸਲਾ ਹੋਣਾ ਚਾਹੀਦਾ ਜੀ।
ਹਿੰਮਤ ਹੌਸਲਾ ਹੈਗਾ ਪੂਰਾ?
ਹਾਂਜੀ ਹਾਂਜੀ ਹਾਂਜੀ, ਪੂਰਾ ਜੀ।
ਹੂੰ
ਹਾਂਜੀ।
ਹੂੰ ਤਾਂ ਇਹਦੇ 'ਚ ਫਿਰ ਸੰਭਵ ਹੋ ਪਾਉਂਦਾ ਸਾਰਾ ਕੁਝ?
ਹੋ ਜਾਂਦਾ ਜੀ।
ਇਸ ਕਿੰਨੀ ਕੁ ਜਿਹੜਾ ਇੱਥੋਂ ਕਮਾਈ ਦਿਹਾੜੀ?
ਪਰ ਰਹਿਣ ਦਾ ਮਸਾਂ ਨਿਕਲਦਾ ਸਰ, ਰਹਿਣ ਦਾ ਖਰਚਾ ਖੁਰਚਾ।
ਰੈਂਟ ਦਾ ਖਰਚਾ ਨਿਕਲਦਾ, ਤੇ ਉਹਦੀ ਚੋਂ ਜਿਹੜਾ ਪੈਸੇ ਪੂਸੇ ਬਚਦੇ ਨੇ ਫਿਰ ਉਹਦੇ ਚੋਂ ਤੁਸੀਂ ਆਪਣੀ PCS ਦੀ ਤਿਆਰੀ ਕਰਦੇ ਹੋ, ਕਿਉਂਕਿ ਕਿਤਾਬਾਂ ਬਹੁਤ ਮਹਿੰਗੀਆਂ ਆਉਂਦੀਆਂ ਹੋਣਗੀਆਂ।
ਹਾਂਜੀ ਹਾਂਜੀ।
ਕੋਈ ਕੋਚਿੰਗ ਵੀ ਲਈ ਤੁਸੀਂ?
ਨਹੀਂ ਸਰ।
ਸੈਲਫ ਸਟੱਡੀ ਕਰਦੇ ਹੋ ਤੇ ਰਾਤ ਨੂੰ ਕਰਦੇ ਹੋ, ਦਿਨ ਦੇ ਵਿੱਚ ਸਮਾਂ ਘੱਟ ਮਿਲਦਾ ਹੋਊ ਕਿ ਇੱਥੇ ਬਹਿ ਕੇ ਪੜ੍ਹ ਪੁੜ੍ਹ ਲੈਂਦੇ ਹੋ?
ਹਾਂਜੀ ਹਾਂਜੀ। ਜੇ ਟਾਈਮ ਉਰੀ ਪੜ੍ਹ ਲੈਂਦੇ ਜੀ।
ਅਸੀਂ ਦੇਖ ਰਹੇ ਸੀ ਤੁਹਾਡਾ ਬੈਗ ਤੁਹਾਡੇ ਨਾਲ ਹੀ ਰਹਿੰਦਾ।
ਹਾਂਜੀ ਹਾਂਜੀ। ਜੇ ਟਾਈਮ ਮਿਲੇ ਫਿਰ ਪੜ੍ਹ ਲੈਂਦਾ ਜੀ, ਮੇਰੇ ਘਰੋਂ ਜਾ ਕੇ ਪੜ੍ਹਦਾ ਰਾਤ ਨੂੰ ਜੀ।
ਹੂੰ ਬਹੁਤ ਸਾਰੇ ਜਿਹੜੇ ਲੋਕ ਹੁੰਦੇ ਨੇ ਜਿਨ੍ਹਾਂ ਕੋਲੇ ਬਹੁਤ ਸਾਰੀਆਂ ਸੁਵਿਧਾ ਹੁੰਦੀਆਂ ਨੇ, ਬਹੁਤ ਸਾਰੇ ਉਹ ਸਿਹਤਮੰਦ ਵੀ ਹੁੰਦੇ ਨੇ, ਤਾਂ ਉਹ ਕਈ ਵਾਰ ਨਹੀਂ ਸੋਚਦੇ ਕਿ ਅਸੀਂ ਇਹ ਕੁਝ ਕਰਨਾ ਹੈ।
ਹਾਂਜੀ ਹਾਂਜੀ
ਤੁਸੀਂ ਇਹ ਜਿਹੜਾ ਇੰਨੀ ਹਿੰਮਤ ਕੀਤੀ, ਕਿੱਥੋਂ ਜਜ਼ਬਾ ਕਿੱਥੋਂ ਆਇਆ?
ਹਾਂਜੀ।
ਕਿਸੇ ਨੂੰ ਦੇਖਿਆ ਸੀ ਕਿ ਮੈਂ ਇਹ ਬੰਦਾ ਬਣਿਆ ਜਾਂ ਮੈਂ ਉਹ ਤੋਂ?
ਦੇਖਿਆ ਕਿਸੇ ਨੂੰ, ਹਾਲਾਤ ਬੰਦਾ ਸਭ ਕੁਝ ਸਿਖਾ ਦਿੰਦਾ ਜੀ।
ਹੂੰ
ਹਾਲਾਤ ਬੰਦੇ ਨੂੰ ਸਭ ਕੁਝ ਸਿਖਾ ਦਿੰਦਾ ਜੀ।
ਹੂੰ
ਜੇ ਬੰਦੇ ਦੀ ਨੀਅਤ ਵਧੀਆ ਹੋਵੇ, ਜੇ ਹਾਰਡ ਵਰਕਿੰਗ ਪਰਸਨ ਹੋਵੇ, ਬੰਦਾ ਕੁਝ ਵੀ ਕਰ ਸਕਦਾ।
ਹਾਂ ਹਾਂ।
ਮੈਂ ਤਾਂ ਇਹ ਨਹੀਂ ਹੋਣਾ, ਉਹ ਨਹੀਂ ਹੋਣਾ, ਬੰਦੇ ਦੇ ਉਹ ਹੁੰਦੀ ਆਪਣੀ।
ਕੀ ਲੱਗਦਾ ਬਹਾਨੇ ਹੀ ਹੁੰਦੇ ਨੇ ਸਾਰੇ?
ਹਾਂਜੀ ਹਾਂ, ਬਹਾਨੇ ਹੁੰਦੇ ਮੇਰੇ ਅਕੋਰਡਿੰਗ ਤਾਂ।
ਹਾਂ
ਤੇ ਬੰਦਾ ਚਾਹ ਕੁਝ ਵੀ ਕਰ ਸਕਦਾ ਜੀ। ਮੈਂ ਚੰਗੇ ਭਲੇ ਦੇਖੇ ਔਰ ਗੁਰਦੁਆਰਾ ਸਾਹਿਬ ਇੱਧਰ ਮੰਗਦੇ ਫਿਰਦੇ ਆ।
ਹਾਂ
ਮੈਂ ਕਿਹਾ ਰੱਬ ਨੇ ਤੁਹਾਨੂੰ ਸਭ ਕੁਝ ਦਿੱਤਾ ਯਾਰ, ਕੰਮ ਕਰੋ, ਵਧੀਆ ਕੰਮ ਕਰੋ, ਹੈਂ ਅੱਗੇ ਵਧੋ ਆਪਣੇ ਵੀ।
ਹਾਂ। ਸਾਡੇ ਇੱਕ ਸਾਥੀ ਦੱਸ ਰਹੇ ਸੀ, ਕਹਿੰਦੇ ਵੀ ਗੁਰਦੁਆਰਾ ਸਾਹਿਬ ਜਾ ਕੇ ਸੇਵਾ ਵੀ ਕਰਦੇ ਹੋ ਤੁਸੀਂ?
ਹਾਂ, ਜੋੜੇ ਘਰ 'ਚ ਕਰਦਾ ਜੀ ਮੈਂ, ਜਿੰਨਾ ਟਾਈਮ ਮਿਲਦਾ, 2 ਮਿੰਟ, 4 ਮਿੰਟ, 5-6 ਮਿੰਟ ਜੋ ਮਿਲਦਾ ਕਰਦਾ ਮੈਂ।
ਹਾਂ ਹਾਂ
ਹਾਂਜੀ। ਜੇ ਬਲੀਵ ਨੂੰ ਜਾ ਕੇ ਪੁੱਛ ਲਿਓ ਮੇਰੇ ਬਾਰੇ।
ਹਾਂ। ਅੱਛਾ,
ਹਾਂਜੀ। ਮੈਂ ਅਗਲਾ ਐਂ ਹੁੰਦਾ ਪਤਾ ਨਹੀਂ ਝੂੜੀ ਮਾਰਦਾ ਬੰਦਾ, ਤਾਂ ਕਰਕੇ ਕਰੇ ਹੁੰਦੇ ਕਈ।
ਨਹੀਂ ਸਾਨੂੰ ਤਾਂ ਦੱਸਿਆ ਕਿਸੇ ਸਾਡੇ ਸਾਥੀ ਨੇ, ਤਾਂ ਅਸੀਂ ਤੁਹਾਨੂੰ ਪੁੱਛ ਰਹੇ ਹਾਂ।
ਹਾਂਜੀ ਹਾਂਜੀ। ਹਾਂ ਹਾਂਜੀ, ਕਰਦਾ ਜੀ।
ਤੇ ਉਮਰ ਕਿੰਨੀ ਤੁਹਾਡੀ?
ਮੈਂ 30 ਪਲੱਸ ਹੈ ਜੀ।
ਤੇ ਫਿਰ ਵਿਆਹ ਬਾਰੇ ਨਹੀਂ ਸੋਚਿਆ? ਕੋਈ ਸਾਥੀ ਸੰਗੀ, ਸਾਥੀ ਦਾ ਜ਼ਿੰਦਗੀ ਜਿਉਣ ਲਈ ਚਾਹੀਦਾ।
ਹਾਲੇ ਖੁਦ ਦਾ ਖਰਚਾ ਪੂਰਾ ਹੁੰਦਾ ਨਹੀਂ ਜੀ, ਅਗਲੀ ਜ਼ਿੰਦਗੀ ਕਾਹਨੂੰ ਬਰਬਾਦ ਕਰਨੀ ਹੈ ਆਪਣੇ ਪਿੱਛੇ।
ਹੂੰ ਹੂੰ ਠੀਕ ਹੈ। ਪਰਿਵਾਰ ਦੇ ਵਿੱਚ ਸਿਰਫ ਤੁਸੀਂ ਦੋ ਭਰਾ ਹੀ ਹੋ?
ਮੈਂ ਭੈਣਾਂ ਵੀ ਆ, ਵਿਆਹੀ ਹੋਈ ਭੈਣਾਂ ਸਾਰੀਆਂ।
ਭੈਣਾਂ ਵਿਆਹੀਆਂ ਨੇ।
ਹਾਂਜੀ।
ਭਰਾ ਤੁਹਾਡੇ ਕੀ ਕਰਦੇ ਆ ਦੂਜੇ?
ਭਰਾ ਖੇਤੀ ਕਰਦੇ ਉੱਥੇ ਜੀ।
ਅੱਛਾ, ਉਹ MP 'ਚ ਨੇ, ਇੱਥੇ ਨਹੀਂ ਰਹਿੰਦੇ?
ਹਾਂਜੀ।
ਇੱਥੇ ਤੁਸੀਂ ਇਕੱਲੇ ਹੀ ਰਹਿੰਦੇ ਹੋ?
ਨਾ, ਮੈਂ ਇਕੱਲੇ ਹੀ ਸਰ ਉਰੇ।
ਤੇ ਤੁਸੀਂ ਫਿਰ ਸ਼ੁਰੂ ਤੋਂ ਇੱਥੇ ਹੀ ਰਹਿ ਰਹੇ ਹੋ?
ਨਹੀਂ, ਮੋਮੜੇ ਪਹਿਲੇ ਸੀ ਲੈਂਦੇ, ਦਿਹਾੜੀ ਮਜ਼ਦੂਰੀ ਕਰਦੇ ਸੀ ਪਹਿਲਾਂ।
ਅੱਛਾ, ਤਾਂ ਉਹਨਾਂ ਕਰਕੇ ਤੁਸੀਂ ਉਰੀ ਰਹਿ ਰਹੇ ਸੀ।
ਹਾਂਜੀ ਹਾਂਜੀ।
ਫਿਰ ਤੁਸੀਂ ਨਹੀਂ MP ਗਏ?
ਮੈਂ ਪੜ੍ਹਨ ਪੁੜਨ ਲੱਗਿਆ, ਮੈਂ ਬਚਪਨ ਤੋਂ ਉਰੇ ਰਿਹਾ ਜੀ।
ਤਾਂ ਕਰਕੇ ਦਿਲ ਨਹੀਂ ਕੀਤਾ ਫਿਰ ਤੁਹਾਡਾ ਜਾਣ ਨੂੰ
ਹਾਂ, ਅੱਜ ਤੋਂ ਗੁਰਦੁਆਰਾ ਸਾਹਿਬ ਮੈਂ ਬਚਪਨ ਉਰੀ ਬੀਤਿਆ ਗੁਰਦੁਆਰਾ ਸਾਹਿਬ ਕਰਕੇ।
ਗੁਰਦੁਆਰਾ ਸਾਹਿਬ 'ਚ।
ਹਾਂਜੀ। ਇੱਥੇ ਜਿੰਨੇ ਜੋਗਾ ਰੱਬ ਨੇ ਬਸ ਆਪਣੀ ਸੇਵਾ ਕਰਾ ਲਈ, ਜਿੰਨੇ ਜੋਗੇ ਕਰੀ ਜਾਂਦੀ ਸੇਵਾ।
ਹੂੰ ਤਾਂ ਕੁਛ ਹੈ ਵੀ ਕਿਸੇ ਤਰ੍ਹਾਂ ਦੀ ਉਮੀਦ ਕਿਸੇ ਤੋਂ, ਜਾਂ ਕਿ ਸੋਚਿਆ ਕਿ ਮੈਂ ਆਪ ਹੀ ਕਰ ਦੇਣਾ ਸਾਰਾ ਕੁਝ?
ਉਮੀਦ ਤਾਂ ਬਸ, ਉਮੀਦ ਬਸ ਇਹਨਾਂ 'ਤੇ ਹੀ ਹੈ, ਬਸ ਇਹਨਾਂ ਦੀ ਹੈ ਉਮੀਦ, ਹੋਰ ਤਾਂ ਕਿਸੇ 'ਤੇ ਹੈ ਨਹੀਂ, ਬਸ ਇਹਨਾਂ ਦੀ ਹੈ ਉਮੀਦ ਤਾਂ।
ਸਾਹਿਬਜ਼ਾਦਿਆਂ ਦੀ ਉਮੀਦ ਆ। ਤਾਂ ਜੇ PCS ਤੁਸੀਂ ਬਣ ਜਾਂਦੇ ਹੋ, ਪੇਪਰ ਆ ਮੇਰੇ ਖਿਆਲ ਚ ਅਕਤੂਬਰ ਦੇ ਵਿੱਚ, ਤਿਆਰੀ ਕਰ ਰਹੇ ਹੋ, ਜੇ PCS ਤੁਸੀਂ ਬਣ ਜਾਂਦੇ ਹੋ ਫੇਰ ਕੀ ਸੋਚਿਆ, ਫੇਰ ਕੀ ਕਰਨਾ?
ਹਾਂਜੀ ਹਾਂਜੀ, ਕਰ ਰਹੇ ਸਰ। ਫਿਰ ਕੀ ਹੈ ਸਰ, ਮੈਂ ਜਿੰਨਾ ਹੋਊਗਾ ਹੋ ਸਕੇ ਮੈਂ ਆਪਣਾ ਕੰਮ ਇਮਾਨਦਾਰੀ ਨਾਲ ਕਰੂੰਗਾ ਜੀ,
ਹੂੰ ਹੂੰ ਹੂੰ
ਇਮਾਨਦਾਰੀ ਕੰਮ ਕਰੂੰਗਾ।
ਹੈ ਤੁਹਾਡਾ ਫਸਟ ਅਟੈਂਪਟ ਹੈ ਹਜੇ, ਇਹ ਤੋਂ ਪਹਿਲਾਂ ਸਾਹਮਣਾ ਨਹੀਂ ਹੋਇਆ ਹਜੇ ਕਿਸੇ ਇੰਟਰਵਿਊ 'ਚ ਜਾਂ ਕਿਸੇ ਪੇਪਰ ਦੇ ਵਿੱਚ।
ਹਾਂਜੀ। ਨਾ ਜੀ, ਨਹੀਂ ਜੀ।
ਤਾਂ ਹੁਣ ਲਗਭਗ 2 ਸਾਲ ਤੋਂ ਤਿਆਰੀ ਕਰ ਰਹੇ ਹੋ, 2-3 ਸਾਲ ਹੋ ਗਏ, ਤਾਂ ਹੁਣ ਪਹਿਲਾ ਪੇਪਰ ਦੇਵੋਗੇ ਤੁਸੀਂ।
ਹਾਂਜੀ, 2-3 ਸਾਲ ਹੋ ਗਏ ਜੀ। ਹਾਂਜੀ ਹਾਂਜੀ
ਜੇਕਰ ਲੋਕ ਤੁਹਾਡੀ ਕੋਈ ਮਦਦ ਕਰਨਾ ਚਾਹੁੰਦਾ ਹੋਵੇ, ਤੁਸੀਂ ਪੜ੍ਹ ਰਹੇ ਹੋ, ਤੁਹਾਡਾ ਖਰਚਾ ਤੁਸੀਂ ਦੱਸ ਰਹੇ ਹੋ ਕਿ ਰੈਂਟ ਮਸਾਂ ਨਿਕਲਦਾ ਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਨੇ, ਤਾਂ ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਕੋਈ ਮਦਦ ਕਰੇ?
ਹਾਂਜੀ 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 ਹਾਂਜੀ, ਕੋਈ ਚਾਹੁੰਦਾ ਕਰ ਵੀ ਸਕਦਾ ਜੀ, ਨੋ ਡਾਊਟ।
ਉਹਦੇ ਲਈ ਕੋਈ ਤੁਹਾਡਾ ਸੰਪਰਕ ਨੰਬਰ, ਕੋਈ ਨੰਬਰ ਬੋਲ ਦਿਓ ਤੁਸੀਂ ਵਿੱਚ।
ਨੰਬਰ ਹੈਗਾ ਸਰ ਮੇਰਾ 9888258295, 9888258295।
ਹੂੰ ਹੂੰ ਤਾਂ ਇੱਥੋਂ ਦਾ ਕਈ ਪ੍ਰਸ਼ਾਸਨਿਕ ਅਧਿਕਾਰੀ ਲੰਘਦੇ ਹੋਣਗੇ, ਉਹਨਾਂ ਨੂੰ ਪਤਾ ਹੈ ਕਿ ਤੁਸੀਂ ਇੱਥੇ ਪੜ੍ਹਾਈ ਕਰਦੇ ਹੋ ਜਾਂ PCS ਦੀ ਤਿਆਰੀ ਕਰ ਰਹੇ ਹੋ? ਇੱਥੇ ਬਹੁਤ ਸਾਰੇ ਅਧਿਕਾਰੀ, ਪ੍ਰਸ਼ਾਸਨਿਕ ਅਧਿਕਾਰੀ ਹੈਗੇ ਆ, ਬਹੁਤ ਸਾਰੇ ਹੋਰ ਜਿਹੜੇ ਨੇਤਾ ਹੈਗੇ ਆ, ਉਹਨਾਂ ਨੂੰ ਕਿਸੇ ਨੂੰ ਪਤਾ ਨਹੀਂ?
ਹਾਂਜੀ ਹਾਂਜੀ। ਪਤਾ ਨਹੀਂ ਸਰ, ਪਤਾ ਵੀ ਹੋਊਗਾ ਕਿ ਨਹੀਂ ਹੋਊਗਾ ਸਰ ਪਤਾ, ਆਪਾਂ ਕਿਸੇ ਨੂੰ ਕੀ ਕਰਦੇ ਹੈ, ਕਿਹੜਾ ਕਰਦਾ।
ਮੁਲਾਕਾਤ ਹੋਈ ਨਹੀਂ ਤੁਹਾਡੀ ਕਦੇ ਕੋਈ?
ਨਹੀਂ ਜੀ,
ਠੀਕ ਹੈ। ਤਾਂ ਤੁਹਾਨੂੰ ਕੋਈ ਕਿਸੇ ਨੂੰ ਸ਼ਾਇਦ ਪਹੁੰਚਿਆ ਨਹੀਂ ਕਿਸੇ ਤੱਕ ਕੀ ਗੱਲਬਾਤ ਤੁਹਾਡੀ?
ਸ਼ਾਇਦ ਹਾਲੇ ਤਾਂ ਨਹੀਂ ਖਿਆਲ ਕਿਆ ਪਹੁੰਚ ਗਈ ਹੋਵੇ।
ਹੂੰ
ਅਗਲੇ ਕਿਹੜਾ ਗੌਰ ਕਰਦਾ ਜੀ, ਅਗਲੇ ਕਹਿੰਦੇ ਛੱਤੀ ਤੁਰੇ ਫਿਰਦੇ ਆ ਇਹਦੇ ਵਰਗੇ ਤਾਂ।
ਹੂੰ
ਅਗਲੀ ਆਪਣੇ ਉਹ ਆਪਣੀ ਆਪਣੀ ਥਿੰਕਿੰਗ ਹੈ।
ਹੂੰ
ਹਾਂਜੀ,
ਤਾਂ ਉਸ ਤੋਂ ਬਾਅਦ ਸੋਚਿਆ ਵੀ ਹੋਊ ਅੱਗੇ ਦੀ ਜ਼ਿੰਦਗੀ ਦੇ ਪਲਾਨ, ਸੁਪਨੇ ਕੀ ਹੋਣਗੇ ਤੁਹਾਡੇ?
ਸੁਪਨੇ ਵੀ ਬੜੇ ਹੀ ਹੈ ਯਾਰ ਮੇਰੇ, ਤਾਂ ਮੈਂ ਵਿਆਹ ਬਾਰੇ ਕੁਛ ਸੋਚਿਆ ਨਹੀਂ, ਵਿਆਹ ਵੂਹ ਬਾਰੇ ਵੀ ਸੁਪਨੇ ਬੜੇ ਹੀ ਹੈ।
ਹਾਂ ਹਾਂ
ਜਿੰਨਾ ਉਹਦਾ ਆਪਣੇ ਹਾਰਡ ਵਰਕਿੰਗ ਕਰੋ, ਸਕਸੈਸਫੁਲ ਬਣੋ।
ਹਾਂ। ਫਿਰ ਬਿਨਾਂ ਕੋਚਿੰਗ ਤੋਂ ਸੰਭਵ ਹੈਗੀ ਇਹ ਚੀਜ਼?
ਜੋ ਕਰਨ ਤੋਂ ਹੋ ਸਕਦਾ ਜੀ, ਜੇ ਸੰਭਵ ਹੈ, ਜੇ ਬੰਦਾ ਕਰਨ ਵਾਲਾ ਹੋਇਆ ਹੋ ਜਾਂਦਾ ਜੀ।
ਹੂੰ। ਤਾਂ ਇਹ ਕੰਮ ਜਿਹੜਾ ਸੀਗਾ ਤੁਹਾਨੂੰ ਕਿਉਂ ਲੱਗਿਆ ਵੀ ਇਹ ਪੈਂਚਰ ਦਾ ਕੰਮ ਹੀ ਕਰਨਾ ਚਾਹੀਦਾ, ਕਿ ਜਾਂ ਤੁਹਾਨੂੰ ਸਰੀਰਕ ਤੌਰ ਤੇ ਲੱਗਿਆ ਵੀ ਮੈਂ ਇਹੀ ਕਰ ਸਕਦਾ?
ਮੇਰੇ ਕੋਲ ਸੋਰਸ ਨਹੀਂ ਕੋਈ, ਇਨਕਮ ਸੋਰਸ ਨਹੀਂ ਸੀ ਕੋਈ ਮੇਰਾ।
ਹਾਂ।
ਹਾਂਜੀ,
ਨਹੀਂ, ਤੁਸੀਂ ਪੜ੍ਹੇ ਲਿਖੇ ਸੀ, ਗ੍ਰੈਜੂਏਸ਼ਨ ਕੀਤੀ ਸੀ, ਕੋਈ ਹੋਰ ਕੰਮ ਕੋਈ ਤੁਹਾਨੂੰ ਨਹੀਂ ਮਿਲਿਆ?
ਹੋਰ ਕੰਮ ਨਹੀਂ ਸੀ ਮੇਰੇ ਕੋਲ।
ਟਰਾਈ ਕੀਤਾ ਤੁਸੀਂ?
ਹਾਂ, ਕੀਤਾ, ਇੱਕ ਦੋ ਵਾਰ ਕੀਤਾ ਟਰਾਈ, ਬਣੀ ਨਹੀਂ ਗੱਲ। ਉਹ ਪੈਸੇ ਪੂਸੇ ਘੱਟ ਦਿੰਦੇ ਸੀ ਉਹ, 9,000, 10,000, 12,000, ਇੰਨੇ ਨਾਲ ਕਿਆ ਬਣਦਾ ਜੀ।
ਹੂੰ
ਇਹ ਤਾਂ ਮੈਂ ਕਹਿ ਰਿਹਾ ਭਾਈ ਇਹਦੇ ਕੰਮ ਹੀ ਵਧੀਆ ਆਪਣਾ, ਠੀਕ ਹੀ ਹੈ।
ਹੂੰ ਨਾਲੇ ਆਪਣਾ ਕੰਮ ਆ, ਇਸ ਕਰਕੇ ਫਿਰ ਤੁਸੀਂ ਕਰੀ ਜਾਂਦੇ ਹੋ।
ਨਾਲੇ ਆਪਣਾ ਕੰਮ ਸਰ। ਹਾਂਜੀ।
ਹੋਰ ਦੱਸੋ ਕੁਛ ਆਪਣੇ ਬਾਰੇ, ਕੋਈ ਗੱਲਬਾਤ?
ਗੱਲਬਾਤ ਵਧੀਆ ਜ਼ਿੰਦਗੀ ਲੰਘ ਰਹੀ ਹੈ, ਮਹਾਰਾਜ ਦੀ ਕਿਰਪਾ ਹੈ।
ਹਾਂ।
ਮਿਹਨਤ ਕਰਦੇ ਹਾਂ, ਇੱਕ ਦਿਨ ਆਸ ਹੈ ਆਪਣਾ ਸਕਸੈਸਫੁਲ ਜ਼ਰੂਰ ਹੋਵਾਂਗੇ।
ਹੂੰ ਤਾਂ ਉਸ ਤੋਂ ਬਾਅਦ ਤੁਹਾਡਾ ਫਿਰ ਪਲਾਨ ਕੀ ਹੈ? ਜੇਕਰ ਤੁਸੀਂ PCS ਬਣ ਜਾਂਦੇ ਹੋ, ਉਸ ਤੋਂ ਬਾਅਦ MP ਜਾਣਾ ਕਿ ਫਿਰ ਇੱਥੇ ਹੀ ਰਹਿਣਾ, ਇੱਥੇ ਹੀ ਰਹਿ ਕੇ ਪੰਜਾਬ 'ਚ ਉਹ ਕਰ?
ਨਾ, ਜਿਹੜਾ ਮੈਂ ਪਿੱਛੇ ਲੰਘ ਗਿਆ ਉਹ ਨਹੀਂ ਜਾਂਦਾ। ਮੈਂ ਪਾਸਟ ਬਾਰੇ ਸੋਚਦਾ ਨਹੀਂ ਹੁੰਦਾ ਪਾਸਟ ਬਾਰੇ।
ਹੂੰ
ਜਾਂਦਾ ਮਿਲਣ ਵਾਸਤੇ ਜਾਂਦਾ ਮੈਂ,
ਹੂੰ
ਯਾਨੀ ਮੈਂ ਉੱਥੇ ਹੁਣ ਰਹਿ ਨਹੀਂ ਸਕਦਾ। ਬਚਪਨ ਤੋਂ ਉਰੇ ਰਿਹਾ ਮੈਂ।
ਹੂੰ ਕੋਈ ਸਮਾਂ ਆਇਆ ਕਿ ਜਿਹੜਾ ਮਜਬੂਰ ਹੋਵੋ ਫਾਈਨੈਂਸ਼ੀਅਲ ਤੌਰ ਦੇ ਉੱਤੇ ਤੇ?
ਫਾਈਨੈਂਸ਼ੀਅਲ ਤੌਰ 'ਤੇ ਸਰ ਐਂ ਮੈਨੂੰ ਬਚਪਨ ਤੋਂ ਸੁਣ ਕੇ ਉਰੇ ਰਿਹਾ ਮੈਂ ਅੱਜ ਤੱਕ। ਬਾਬੇ ਇੰਨੀ ਕਿਰਪਾ, ਛੋਟੇ ਸਾਹਿਬਜ਼ਾਦਿਆਂ ਦੀ, ਮੈਨੂੰ ਕਿਸੇ ਚੀਜ਼ ਦਾ ਘਾਟਾ ਨਹੀਂ ਰਿਹਾ ਹਾਲੇ ਤੱਕ।
ਹਾਂ, ਤੇ ਦਿਹਾੜੀ ਹਮੇਸ਼ਾ ਹੀ ਪਹਿਲਾਂ ਸਹੀ ਪੈਸੇ ਪੂਸੇ ਪੱਖੋਂ ਇੱਧਰੋਂ ਸਹੀ ਰਿਹਾ, ਬਣਦੇ ਰਹੇ ਦਿਹਾੜੀ?
ਬਸ ਕਦੇ ਕਦੇ ਸੁੱਕੇ ਲੰਘਣੇ ਪੈਂਦਾ ਸਰ, ਕਦੇ ਕਦੇ ਤੇ ਇੱਦਾਂ ਹੋ ਜਾਂਦਾ ਕਦੇ ਕਦੇ ਤਾਂ।
ਹੂੰ ਤਾਂ ਵੱਡੇ ਸਾਧਨ ਤਾਂ ਨਹੀਂ ਆਉਂਦੇ ਹੋਣਗੇ ਤੁਹਾਡੇ ਕੋਲੇ, ਛੋਟੇ ਹੀ ਸਾਈਕਲ ਵਗੈਰਾ?
ਨਾ। ਬਸ ਹਾਂ, ਸਾਈਕਲ ਮੋਟਰਸਾਈਕਲ ਕਰ ਲੈਂਦੇ ਸਰ।
ਸਾਈਕਲ ਮੋਟਰਸਾਈਕਲ ਹੀ ਕਰੋ, ਕਿਉਂਕਿ ਫਿਜ਼ੀਕਲੀ ਡਿਸੇਬਿਲਿਟੀ ਵੀ ਹੈਗੀ ਆ, ਤਾਂ ਸਾਈਕਲ ਮੋਟਰਸਾਈਕਲ ਹੀ ਹੁੰਦੇ ਹੋਣਗੇ।
ਹਾਂਜੀ। ਹਾਂਜੀ। ਹਾਂਜੀ ਸਰ।
ਤਾਂ ਸ਼ਾਇਦ ਬਹੁਤ ਸਾਰੇ ਤਾਂ ਗਾਹਕਾਂ ਨੂੰ ਵੀ ਨਹੀਂ ਪਤਾ ਹੋਊਗਾ ਵੀ ਤੁਸੀਂ ਪੜ੍ਹਦੇ ਹੋ ਜਾਂ ਕੀ, ਕਿ ਇੱਥੇ ਬੈਠ ਕੇ ਪੜ੍ਹਦੇ ਨਹੀਂ ਹੈਗੇ, ਫਿਰ ਘਰ ਜਾ ਕੇ ਪੜ੍ਹਦੇ ਹੋ?
ਨਹੀਂ ਨਹੀਂ ਜੀ, ਨਹੀਂ ਨਹੀਂ ਨਹੀਂ। ਨਾ, ਟਾਈਮ ਲੱਗੇ ਉਰੀ ਪੜ੍ਹ ਲੈਣਾ, ਟਾਈਮ ਲੱਗ ਜੀ।
ਟਾਈਮ ਲੱਗਦਾ ਉਰੇ ਵੀ ਪੜ੍ਹ ਲੈਂਦੇ ਹੋ।
ਹਾਂਜੀ, ਉਰੀ ਪੜ੍ਹ ਲੈਣਾ।
ਕੋਈ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਜਾਂ ਕਿਸੇ ਨੂੰ ਅਪੀਲ ਕਰਨਾ ਚਾਹੁੰਦੇ ਹੋ?
ਅਪੀਲ ਤਾਂ ਕੀ ਕਰਾਂ ਸਰ, ਮੈਂ ਹੁਣ ਰਿਕੁਐਸਟ ਕਰ ਕਰਕੇ ਦੁਖੀ ਹੋ ਗਿਆ, ਨਹੀਂ ਕਰ ਸਕਦਾ ਸਰ ਮੈਂ। ਬਸ ਉਹ ਤਾਂ ਇਹਨਾਂ ਉੱਪਰ ਆਸ ਹੈ ਆਪਣੀ ਤਾਂ,
ਹੂੰ
ਮਿਹਨਤ ਆਪਣੀ, ਰਹਿਮਤ ਇਹਨਾਂ ਦੀ।
ਹੂੰ ਠੀਕ ਹੈ।
ਹਾਂਜੀ।
ਤਾਂ ਇਹ ਜਿਹੜਾ ਹੈ ਤੁਹਾਡੀ ਮੁਲਾਕਾਤ ਕਰਾਈ ਹੈ ਰਕੇਸ਼ ਕੁਮਾਰ ਉਹਨਾਂ ਦੇ ਨਾਲ, ਤਾਂ ਇਹਨਾਂ ਦਾ ਕਹਿਣਾ ਕਿ ਮੈਨੂੰ ਹੁਣ ਜਿਹੜੀ ਹੈ ਉਹ ਲੋਕਾਂ ਦੇ ਕੋਲੋਂ ਮੈਂ ਰਿਕੁਐਸਟ ਜਿਹੜੀ ਹੈ ਕਰ ਕਰਕੇ ਅੱਕ ਚੁੱਕਿਆ, ਮੈਨੂੰ ਹੁਣ ਕੋਈ ਬਹੁਤੀ ਆਸ ਜਿਹੜੀ ਹੈ ਲੋਕਾਂ ਤੋਂ ਨਹੀਂ ਹੈ, ਸਿਰਫ ਇਹ ਗੁਰੂ ਘਰ। ਇਹਨਾਂ ਦਾ ਕਹਿਣਾ ਕਿ ਮੈਂ ਜਾਣਾ ਜੋਤੀ ਸਰੂਪ ਸਾਹਿਬ ਆ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ, ਇੱਥੇ ਨਤਮਸਤਕ ਹੋਣ ਜਾਂਦੇ ਨੇ, ਸੇਵਾ ਕਰਨ ਜਾਂਦੇ ਨੇ। ਇਹਨਾਂ ਦਾ ਕਹਿਣਾ ਕਿ ਮੈਨੂੰ ਹੁਣ ਸਿਰਫ ਆਸ ਗੁਰੂ ਘਰ ਤੋਂ ਹੈ। ਖੈਰ, ਇਹ ਬੜਾ ਵੱਡਾ ਜੇਰਾ ਇਹਨਾਂ ਦਾ ਕਿ ਸਰੀਰਕ ਤੌਰ ਦੇ ਉੱਤੇ ਵੀ ਜਿਹੜਾ ਉਹ ਸਮਰੱਥ ਨਹੀਂ ਨੇ, ਜਿਹੜਾ ਫਾਈਨੈਂਸ਼ੀਅਲ ਤੌਰ ਦੇ ਉੱਤੇ ਵੀ ਸਮਰੱਥ ਨਹੀਂ ਨੇ। ਤਾਂ ਇਹਨਾਂ ਸਾਰੀਆਂ ਦਿੱਕਤਾਂ ਦੇ ਬਾਵਜੂਦ ਜਿਹੜਾ ਉਹਨਾਂ ਨੇ ਇੱਕ ਵੱਡਾ ਸੁਪਨਾ ਦੇਖਿਆ, ਸੁਪਨਾ PCS ਅਫਸਰ ਬਣਨ ਦਾ ਦੇਖਿਆ। ਉਹਨਾਂ ਦਾ ਦੱਸਣਾ ਹੈ ਕਿ ਪਿਛਲੇ 2 ਤੋਂ 3 ਸਾਲਾਂ ਤੋਂ ਜਿਹੜਾ ਉਹ ਤਿਆਰੀ ਕਰ ਰਹੇ ਨੇ ਤੇ ਇਸ ਵਾਰ ਅਕਤੂਬਰ ਦੇ ਵਿੱਚ ਹੋਣ ਵਾਲੇ ਪੇਪਰ ਦੇ ਵਿੱਚ ਉਹ ਜਿਹੜਾ ਫਸਟ ਅਟੈਂਪਟ ਦੇਣਗੇ। ਹਾਲਾਂਕਿ ਅਸੀਂ ਅਰਦਾਸ ਕਰਦੇ ਹਾਂ ਕਿ ਉਹ ਇਸ ਦੇ ਵਿੱਚ ਸਫਲ ਜ਼ਰੂਰ ਹੋ ਪਾਉਣ। ਤੇ ਜੋ ਵੀ ਲੋਕ ਇਸ ਵੀਡੀਓ ਨੂੰ ਦੇਖ ਰਹੇ ਨੇ, ਜੇਕਰ ਕੋਈ ਉਹਨਾਂ ਦੀ ਮਦਦ ਕਰਨਾ ਚਾਹੁੰਦਾ ਹੈ ਤਾਂ ਉਹਨਾਂ ਦੇ ਵੱਲੋਂ ਆਪਣਾ ਨੰਬਰ ਜਿਹੜਾ ਹੈ ਵੀਡੀਓ ਦੇ ਵਿੱਚ ਬੋਲਿਆ ਗਿਆ। ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਅਜਿਹੇ ਕਿਸੇ ਹਿੰਮਤੀ ਬੰਦੇ ਦੀ, ਹਿੰਮਤੀ ਵਿਅਕਤੀ ਦੀ ਜਿਹੜੀ ਆ ਉਹ ਮਦਦ ਕਰਨੀ ਚਾਹੀਦੀ ਹੈ, ਤਾਂ ਤੁਸੀਂ ਜ਼ਰੂਰ ਕਰ ਸਕਦੇ ਹੋ। ਕੈਮਰਾਮੈਨ ਪ੍ਰਭਜੋਤ ਸਿੰਘ ਦੇ ਨਾਲ ਕੁਲਵਿੰਦਰ ਸਿੰਘ ਛਲੇੜੀ, ਸ਼੍ਰੀ ਫਤਿਹਗੜ੍ਹ ਸਾਹਿਬ।